ਤਾਂ ਆਓ ਜੀ, ਫਿਰ ਲੈ ਕੇ ਹਾਜ਼ਰ ਹਾਂ ਤੁਹਾਡੇ ਕੋਲ ਸਿੱਕਿਆਂ ਵਾਲੀ ਗੇਮ, ਪਜ਼ਲ ਕਹਿ ਲਓ। ਤਾਂ ਕੀ ਹੈ ਵੀ ਇਹ ਸਾਡੇ ਕੋਲੇ ਤਿੰਨ ਸਿੱਕੇ ਦਸ ਦਸ ਦੇ ਹੈ ਤੇ ਦੋ ਸਿੱਕੇ ਸਾਡੇ ਕੋਲ ਇੱਕ ਇੱਕ ਦੇ। ਅਸੀਂ ਕੀ ਕਰਨਾ ਹੈ ਵੀ ਤਿੰਨੇ ਦਸ ਵਾਲੇ ਇੱਕ ਪਾਸੇ ਆ ਜਾਣ ਤੇ ਤਿੰਨੇ ਇੱਕ ਇੱਕ ਵਾਲੇ ਇੱਕ ਪਾਸੇ ਆ ਜਾਣ। ਇਹ ਇਸ ਤਰ੍ਹਾਂ ਦਾ ਬਣਾਉਣਾ ਹੈ ਅਸੀਂ। ਸਾਡੇ ਕੋਲ ਪੈਟਰਨ ਦਿੱਤਾ ਕੀ ਹੋਇਆ ਹੈ? ਇੱਕ ਸਿੱਕਾ ਇਹ ਹੈ, ਇੱਕ ਇਹ ਹੈ, ਇੱਕ ਇਹ ਹੈ ਤੇ ਇੱਕ ਇਹ ਹੈ। ਤਾਂ ਮੈਕਸਿਮਮ ਅਸੀਂ ਚਾਰ ਮੂਵ ਕਰ ਸਕਦੇ ਹਾਂ। ਤੇ ਸ਼ਰਤ ਕੀ ਹੈ ਵੀ ਇੱਕ ਸਿੱਕਾ ਇਹ ਤੇ ਇੱਕ ਇਹ, ਦੋ ਇਕੱਠੇ ਮੂਵ ਕਰਨੇ। ਚਾਰ ਮੂਵਸ ਦੇ ਵਿੱਚ ਦੋਨਾਂ ਨੂੰ ਇਕੱਠਿਆਂ ਨੂੰ ਮੂਵ ਕਰਨਾ। ਤਾਂ ਦੇਖੋ, ਅਸੀਂ ਇਹ ਪਹਿਲਾ ਕੀਤਾ, ਇਸ ਤਰ੍ਹਾਂ ਦੋ ਇਕੱਠੇ ਕਰਨੇ। ਫਿਰ ਦੂਸਰਾ ਮੂਵ ਲਿਆ ਅਸੀਂ, ਫਿਰ ਅਸੀਂ ਇਹ ਤੀਸਰਾ ਮੂਵ ਲਿਆ, ਫਿਰ ਅਸੀਂ ਇਹ ਚੌਥਾ ਮੂਵ। ਚੌਥੇ ਮੂਵ ਦੇ ਵਿੱਚ ਅਸੀਂ ਕਰਨ ਦੇ ਵਿੱਚ ਕਾਮਯਾਬ ਹੋ ਜਾਣਾ। ਤਾਂ ਉਹ ਇੱਕ ਵਾਰੀ ਫੇਰ ਦੇਖ ਲਓ ਕਰਨਾ ਕਿਵੇਂ ਆਪਾਂ ਨੇ, ਤਾਂ ਕਿ ਤੁਸੀਂ ਵੀ ਜਿਹੜੇ ਸਾਥੀ ਨੂੰ ਕਰਕੇ ਦਿਖਾਓਗੇ, ਤੁਹਾਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਪਤਾ ਲੱਗ ਜੇ। ਪਹਿਲਾ ਮੂਵ, ਫਿਰ ਉਸ ਤੋਂ ਬਾਅਦ ਦੂਸਰਾ ਮੂਵ, ਫਿਰ ਉਸ ਤੋਂ ਬਾਅਦ ਤੀਸਰਾ ਮੂਵ, ਫਿਰ ਉਸ ਤੋਂ ਬਾਅਦ ਚੌਥਾ ਮੂਵ। ਠੀਕ, ਕਰੋ ਟਰਾਈ।